ਸਸਿਕਾ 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 ਗੱਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਹੋ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜੋ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਸੀ ਰੋਜ਼ ਮੈਨੂੰ ਟਿਕਟ ਮਿਲ ਜਾਣ ਤਾਂ ਉਹ ਮੈਂ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾਤੇ ਰਾਜਾ ਤੁਸੀਂ ਇਹ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹਾਂ ਮੈਂ ਚੁੱਪ ਕਰਕੇ ਮੈਂ ਤੁਮ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾ ਉਹਦਾ ਰੌਲਾ ਨਹੀਂ ਪਾਉਣਾ ਜੇ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹ ਤਾਂ ਇਹ ਕਿਤੇ ਜਰਦੇ ਆ ਇਹ ਤਾਂ ਪਹਿਲਾ ਪਹਿਲਾਂ ਕਹਿੰਦੇ ਆ ਵੀ ਜੀ ਕੀ ਓਥੇ ਜੀ ਖਹਿਰਾ ਬੈਠਾ ਓਥੇ ਸਿੱਧੂ ਬੈਠਾ ਓਕੇ ਜਦੋਂ ਮੈਂ ਗੱਲਾਂ ਹਜੇ ਤੋੜਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਵੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਫੜੇ ਉਹ ਕਮਜ਼ੋਰ ਮੰਦੇ ਨੇ ਉਹ ਦਿਨ ਮੈਂ ਨਹੀਂ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰ ਲੈਂਦੇ ਫਸਲੇ ਜਦੋਂ ਮੌਕਾ ਮਿਲੇ ਤੁਸੀ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਨੇ ਨਹੀਂ ਕਿਹਾ ਵੀ ਟਿਕਤ ਮਿਲਦੀ ਆ ਨਹੀਂ ਮਿਲਦੀ ਨਾ ਮੈਂ ਤੇ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਪੈਕ ਤੋਂ ਪਿਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਸਹੀ ਲੋਗੋਂੋਂ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਰੇ ਮੈਂ ਲੋਕਲ ਆ ਮੈਂ ਲੋਕਲ ਆ ਮੈਂ ਅਲਫਾ ਬਿਲਡਿੰਗ ਨੇ ਆ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਤਰਮਿੰਦਰ ਬਰਾੜ ਕੀ ਕਰਦਾ ਰਿਹਾ ਬਾਟ ਜਾਖੜ ਕੀ ਕਰਦਾ ਰਿਹਾ ਇਹ ਸੇਮ ਹੀ ਸੇਮ ਹੀ ਸਿੱਧੀ ਕਾਂਗਰਸ ਵਾਲੀ ਹੈ ਅੱਛਾ ਸਾਡਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸਪਾਸ ਤੇ ਪਤਾ ਨਹੀਂ ਕੀ ਚੱਕਰ ਆ ਸਾਡਾ ਡਰਦੇ ਡਰਦੇ ਨੇ ਬਸ ਸੂਰੇ ਨੂੰ ਕੀ ਦੱਸੋ ਯਾਰ ਜੇ ਪਾਰਟੀ ਤਾਕਤਵਾਰ ਆ ਸੰਗਠਨ ਤਾਕਤਵਾਰ ਆ ਤੇ ਸਾਰੇ ਤਾਕਤਵਾਰ ਆ ਉਹ ਵੀ ਬੈਂਸਾਂ ਦੀ ਉਹ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਥੋੜੀ ਦੁਕਾਨ ਡਬਲ ਹੋਊ ਕ ਬੰਦ ਹੋਊ ਅਪ ਰੱਪਨੇ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮਿਟ ਸਕਦਾ ਬਿੱਟੂ ਜੀ ਮਿਲਣੀ ਮਿਲਣੀ ਬੈਠ ਗਿਆ ਮੈਂ ਪਈ ਰਹਿਣਾ ਮੈਨੂੰ ਕੀ ਮਾਰਾ ਲੱਗਦਾ ਸੀ ਕਿ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਭੇਡ ਕੇ ਪੈ ਗਈ ਵੀ ਰਾਹ ਨਾ ਦਈਏ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮਾਜਵੇ ਨੂੰ ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਇਹਨਾਂ ਨੂੰ ਅੱਗ ਲੱਗ ਜਣੀ ਉਹ ਉਹ ਆ ਗਿਆ ਸੀ ਐਮ ਬਣ ਗਿਆ ਐਮ ਉਹੀ ਉਹੀ సీఎం ਮਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਨਿਵਾਸ ਲੋ ਸ਼੍ਰੀ ਨਿਵਾਸ ਲੋ ਅੱਜ ਦਾ ਨਹੀਂ ਗਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਅਰੇ ਭਾਈ ਡਾਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਿਹਾ ਜੀ ਤੁਸੀਂ ਨਾ ਮਹਾ ਮੰਤਰੀ ਆ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਹੂੰ ਉਹ ਨਗਰਿਕ ਬੇਨ ਉੱਦਣ ਦਾ ਦੱਸਿੰਦੇ ਆ ਕਿ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਨਹੀਂ ਰਹੀ ਪਛੜੋ ਤੁਸੀਂ ਮਾਂ ਮੰਤਰੀ ਜੇ ਡੇਟ ਹੋ ਕੇ ਤੁਸੀਂ ਜੋ ਹੋਸੀ ਕਰਨਾਰੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣ ਜੋ ਕੋਈ ਨਹੀਂ ਰਿਹਾ ਹੋਇਆ ਅਖਿਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆ ਆਪੀ ਉਧਰੋਂ ਇੱਧਰ ਚਲਾ ਗਿਆ ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਹਾਂਜੀ ਇਹਦਾ ਜੇ ਕੋਈ ਨਕਲੀ ਪਗਵੀ ਬਣ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹ ਜਹੀਆਂ ਭਾਈ ਕਹਿੰਦੇ ਨੇ ਤਾਂ ਹਾਲਾਤ ਇਹ ਨਹੀਂ ਹੂੰ ਹੂੰ ਉੱਥੇ ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਥੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਕੋਈ ਜੇ ਬਾਅਦ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੰਨ ਨਿਕਲ ਲੈ ਬੱਲੇ ਹਾਂਜੀ ਬਿਲਕੁਲ ਜੀ